ਤੇ ਹਾਂਜੀ, ਇਹ ਹੈਗਾ ਵਲੌਗ ਜਿਹੜਾ ਇਹ ਆਪਾਂ ਕੱਲ੍ਹ ਵਾਲਾ ਵਿੱਚ ਆਪਣੇ ਅੱਜ ਵਾਲੇ ਵਲੌਗ ਦੇ ਵਿੱਚ ਐਡ ਕਰਾਂਗੇ, ਕਿਉਂਕਿ ਕੱਲ੍ਹ ਜਿਹੜੀ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਗਈ ਸੀ ਤੇ ਜਿਹੜੀ ਹਰਮਨ ਨੇ ਖੇਤੋਂ ਬਣਾਈ ਸੀ ਬਸ ਕੰਬਾਈਨ ਦੀਆਂ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਈ ਸੀ ਤੇ ਘਰੇ ਆਪਣੀਆਂ ਟਰਾਲੀਆਂ ਆਈਆਂ ਕਣਕ ਦੀਆਂ ਨਹੀਂ ਦਿਖਾਈਆਂ ਸੀ। ਲਓ ਜੀ, ਦੋ ਟਰਾਲੀਆਂ ਆਪਣੀਆਂ ਮੰਡੀ 'ਚ ਜਾ ਵੜੀਆਂ ਨੇ ਤੇ ਇੱਕ ਟਰਾਲੀ ਆਪਾਂ ਲਾਵਾਂਗੇ ਘਰੇ। ਤੇ ਕਿਉਂਕਿ ਕਣਕ ਦੇ ਝਾੜ ਤਾਂ ਐਤਕੀ ਥੋੜ੍ਹੇ ਜਿਹੇ ਘੱਟ ਨੇ, ਪਰ ਉਹ ਅੱਗੇ ਨੂੰ ਕਣਕ ਹੈ ਜਿਹੜੀ ਵਧੀਆ ਹੈਗੀ, ਕਿਉਂਕਿ ਅਗਲੀ ਵਾਰ ਕਣਕ ਜਿਹੜੀ ਸੀਗੀ ਉਹ 'ਚ ਬਹੁਤ ਰੇਤਾ ਤੇ ਬਹੁਤ ਘੁੰਡੀ ਸੀਗੀ, ਪਰ ਐਤਕੀ ਕਣਕ ਬਹੁਤ ਸਾਫ਼ ਹੈ। ਤੇ ਲਓ ਜੀ, ਇਸ ਵਲੌਗ ਨੂੰ ਆਪਾਂ ਅੱਜ ਵਾਲੇ ਵਲੌਗ ਦੇ ਵਿੱਚ ਐਡ ਕਰਾਂਗੇ ਤੇ ਕਰਦੇ ਹਾਂ ਹੁਣ ਆਪਾਂ ਨਵਾਂ ਵਲੌਗ ਸ਼ੁਰੂ। ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਹੈ ਤੇ ਆਪਾਂ ਵੀ ਇੱਥੇ ਵੀਡੀਓ ਸ਼ੁਰੂ ਕਰ ਲਈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਸਵੇਰੇ ਦੀ ਵੀਡੀਓ ਹੈ ਤੇ ਦੇਖੋ ਆਪਣੀ ਕਣਕ, ਕਣਕ ਐਤਕੀ ਸੋਹਣੀ ਹੈ, ਥੋੜ੍ਹੀਆਂ ਜਿਹੀਆਂ ਘੁੰਡੀਆਂ ਨੇ। ਤੇ ਚਲੋ ਜੀ, ਇਹਨੂੰ ਆਪਾਂ ਬੋਕਰ ਬੁਕਰ ਲਾ ਕੇ ਬਸ ਦੋ ਕੁ ਦਿਨ ਧੁੱਪ ਲਵਾ ਕੇ ਤੇ ਫਿਰ ਪਾਵਾਂਗੇ ਆਪਣੇ ਡਰੰਮਾਂ ਦੇ ਵਿੱਚ। ਤੇ ਲਓ ਜੀ, ਇੱਧਰ ਆਪਣੀ ਟਰਾਲੀ ਤੋਂ ਆਪਾਂ ਆਹ ਲਾਤੀਆਂ ਨੇ, ਕਿਉਂਕਿ ਇਹਦੇ ਲਾਹੁਣ ਲੱਗੇ ਆਹ ਕੀ ਹੁੰਦੇ ਆ ਇਹ ਬੈੱਡ। ਤੇ ਲਓ ਜੀ, ਇਹਨਾਂ ਨੂੰ ਲਾਹ ਕੇ ਆਪਾਂ ਅੱਜ ਐਤਕੀ ਉੱਥੇ ਜਗ੍ਹਾ ਬਣਾਈ ਹੈ, ਉੱਥੇ ਟੰਗਾਂਗੇ, ਕਿਉਂਕਿ ਹੁਣ ਆਪਣੇ ਪਰਸੋਂ ਬੁੱਧਵਾਰ ਨੂੰ ਲੱਗਣਗੇ ਤੂੜੀ ਬਣਾਉਣ। ਤੇ ਲਓ ਜੀ, ਬਸ ਨਟ ਨੁਟ ਖੋਲ੍ਹਤੇ ਆ ਤੇ ਹਰਮਨ ਗਿਆ ਹੋਇਆ ਦੁੱਧ ਪਾਉਣ। ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਦੇ ਕੰਮ ਕਾਰ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਲਈ ਆ, ਬਣੇ ਰਹੋ ਵੀਡੀਓ ਤੇ ਐਂਡ ਤੱਕ, ਦਿਖਾਵਾਂਗੇ ਆਪਣੇ ਅੱਜ ਦੇ ਇਹ ਕੰਮ। ਤੇ ਮੈਂ ਇੱਧਰ ਲੱਗਦੀ ਸੀ ਬਸ ਪੋਚਾ ਲਾਉਣ ਤੇ ਬਸ ਚੋ ਕੇ ਲਿਆਂਦੀ ਸੀ ਧਾਰ। ਤੇ ਚਲੋ ਠੀਕ ਆ ਜੀ, ਮਿਲਦੇ ਆ ਪੋਚੇ ਲਾ ਕੇ। ਤੇ ਉੱਧਰ ਦੇਖੋ, ਇਹਦਾ ਪੱਕਾ ਟਾਈਮ ਹੈ।
ਮੋਟਰ ਪਾ ਦੇ ਕੇ ਚੱਕ ਲਿਆ।
ਤੇ ਲਓ ਜੀ, ਇੱਥੇ ਆਪਣੇ ਟਰਾਲੀ ਦੇ ਬੈੱਡ ਲਾਹ ਕੇ ਹਰਮਨ ਵਰਗੇ ਨੇ ਇੱਥੇ ਅੰਦਰ ਟੰਗ ਤੇ ਆ ਤੇ ਤੂੜੀ ਵਾਲੀ ਮਸ਼ੀਨ ਆਪਣੇ ਲੱਗੂਗੀ ਸਵੇਰੇ। ਤੇ ਬਸ ਇੱਕ ਦੋ ਦਿਨਾਂ 'ਚ ਭਰਾਂਗੇ ਆਪਾਂ ਕਣਕ ਦੇ ਡਰੰਮ। ਤੇ ਬਸ ਇਹ ਆਪਣੇ ਕੰਮ ਸੀ ਜਿਹੜੇ ਕਿ ਇਹਦਾ ਫਿਕਰ ਬਹੁਤ ਜ਼ਿਆਦਾ ਸੀ, ਤੇ ਚਲੋ ਜੀ ਨਿਬੜਨ ਤੇ ਆ ਗਏ। ਤਾਂ ਇੱਕ ਦੋ ਦਿਨਾਂ ਵਿੱਚ ਨਿਬੜ ਜਾਂਦੇ ਨੇ। ਤੇ ਕਿਉਂਕਿ ਆਪਾਂ ਨੂੰ ਬਸ ਕੇਰਾਂ ਹੀ ਪਹਿਲਾਂ ਹੀ ਫਿਕਰ ਜਿਹਾ ਹੁੰਦਾ ਵੀ ਆਪਣਾ ਆਹ ਕੰਮ ਪਿਆ, ਉਹਨੇ ਵੱਢ ਲਈ, ਉਹਨੇ ਵੱਢ ਲਈ। ਤੇ ਚਲੋ ਜੀ, ਅੱਜ ਆਪਣਾ ਵੀ ਕਣਕ ਦਾ ਕੰਮ ਵਧੀਆ ਖੈਰ ਸੁੱਖ ਨਾਲ ਸਿਰੇ ਚੜ੍ਹ ਗਿਆ। ਤੇ ਲਓ ਜੀ, ਟਾਈਮ ਹੋ ਗਿਆ ਇੱਥੇ 9:30 ਤੋਂ ਉੱਤੇ ਆ ਤੇ ਕੰਮ ਆਪਣਾ ਸਾਰਾ ਨਿਬੜ ਗਿਆ। ਹਰਮਨ ਵਰਗੇ ਸਭ ਗਏ ਆਪਦੇ ਕੰਮੋਂ ਕੰਮੀ। ਤੇ ਲਓ ਜੀ, ਕਣਕ ਤੁਹਾਨੂੰ ਆਪਾਂ ਸਵੇਰੇ ਵੀ ਦਿਖਾਈ ਸੀ ਤੇ ਹੁਣ ਮੈਂ ਬਸ ਅੰਦਰੋਂ ਆਈ ਸੀ ਮੋਟਰ ਬੰਦ ਕਰਕੇ, ਕਿਉਂਕਿ ਮੈਂ ਤੁਹਾਨੂੰ ਦਿਖਾਉਣੇ ਆ ਵੀ ਮੈਂ ਕੀ ਕੀ ਕੰਮ ਕੀਤੇ। ਤੇ ਲਓ ਜੀ, ਟਾਈਮ 10 ਵੱਜ ਗਏ ਨੇ ਤੇ ਟੂਟੀ ਜਾ ਚੁੱਕੀ ਆ ਤੇ ਆਪਾਂ ਦਿਖਾਉਣੇ ਤੁਹਾਨੂੰ ਕੀ ਕੀ ਕੰਮ ਕੀਤੇ। ਤੇ ਦੇਖੋ, ਦੁਪਹਿਰਾ ਬਸ ਸਾਢੇ ਹਾਂ, 10:30 ਵੱਜਣ ਵਾਲੀ ਹੈ ਮਤਲਬ। ਤੇ ਹਰਮਨ ਵਰਗੇ ਗਏ ਰੋਟੀ ਰੂਟੀ ਖਾ ਕੇ। ਤੇ ਲਓ ਜੀ, ਇੱਧਰ ਮੈਂ ਪਹਿਲਾਂ ਸਾਰਾ ਵਿਹੜਾ ਛਿੜਕਿਆ, ਕਿਉਂਕਿ ਕੱਲ੍ਹ ਦੀਆਂ ਆਪਣੀਆਂ ਟਰਾਲੀਆਂ ਦੋ ਤਿੰਨ ਵਾਰੀ ਆਈਆਂ ਗਈਆਂ ਤੇ ਸਾਰਾ ਵਿਹੜਾ ਦੇਖੋ ਕੱਚਾ ਹੋਣ ਕਰਕੇ ਸਾਰਾ ਪੱਟਿਆ ਗਿਆ ਸੀ ਤੇ ਇੱਕ ਆਪਣੇ ਰੇਹੀ ਜਿਹੀ ਬਾਹਲੀ ਉੱਠੀ ਪਈ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਧੋਤੀ ਟਰਾਲੀ, ਜਿੰਨੀ ਕੁ ਮੈਥੋਂ ਧੋਤੀ ਗਈ ਮੂਹਰੇ ਮੂਹਰੇ। ਤੇ ਇੱਥੇ ਮੈਂ ਸਾਰੇ ਛਿੜਕਤਾ ਪਾਣੀ ਤੇ ਇੱਧਰ ਵੀ ਪਾਇਆ ਬੂਟਿਆਂ ਨੂੰ ਪਾਣੀ, ਕਿ ਉੱਧਰ ਆਪਣੀ ਕਣਕ ਪਈ ਅੱਜ, ਬਸ ਥੋੜ੍ਹਾ ਜਿਹਾ ਹੀ ਪਾਇਆ, ਬਾਹਲਾ ਨਹੀਂ ਪਾਇਆ। ਤੇ ਲਓ ਜੀ, ਇੱਧਰ ਦੇਖੋ, ਆਪਾਂ ਇੱਥੇ ਕਰਤੀ ਸਫਾਈ, ਕਿਉਂਕਿ ਇੱਥੇ ਹੁਣ ਆਪਾਂ ਜਾਂ ਟਰੈਕਟਰ ਲਾਵਾਂਗੇ ਤੇ ਜਾਂ ਲਾਵਾਂਗੇ ਟਰਾਲੀ, ਕਿਉਂਕਿ ਤੂੜੀ ਕਰਕੇ ਪਹਿਲਾਂ ਤਾਂ ਉਹ ਕੰਮ ਵਿਹਲੀ ਸੀ ਆਪਣਾ ਦਰਵਾਜ਼ਾ ਤੇ ਉੱਥੇ ਆਪਾਂ ਲਾਤੀ ਸੀਗੀ। ਤੇ ਇੱਕ ਅੱਜ ਦੇਖੋ ਜਿਹੜੇ ਆਪਾਂ ਆਹ ਬੈੱਡ ਲਾਏ ਨੇ, ਪਹਿਲਾਂ ਇਹ ਆਪਣੇ ਉਹ ਪਰਲੇ ਘਰੇ ਹੁੰਦੇ ਸੀ ਤੇ ਐਤਕੀ ਆਪਾਂ ਦੇਖੋ ਇੱਥੇ ਜਗ੍ਹਾ ਬਣਾਤੀ ਇਹਨਾਂ ਦੀ ਵਧੀਆ ਢੰਗ ਤੇ। ਤੇ ਇੱਥੇ ਆਪਾਂ ਲਾਵਾਂਗੇ ਟਰਾਲੀ। ਤੇ ਇੱਥੇ ਜਿਹੜੇ ਬਾਹਰ ਬਾਰੀਆਂ ਪਏ ਸੀ, ਉਹ ਪਹਿਲਾਂ ਅਸੀਂ ਰਾਤ ਸਾਰੇ ਚੱਕੇ ਤੇ ਹੁਣ ਇੱਥੋਂ ਦੇਖੋ ਧੋ ਕੇ ਸਾਰੀ ਜਗ੍ਹਾ ਮੈਂ ਵਧੀਆ ਬਣਾਤੀ। ਤੇ ਉਹ ਤਾਂ ਬਸ ਫਿਰ ਇੰਨਾ ਕੁ ਤਾਂ ਆਪਣੇ ਘਰੇ ਰਹਿੰਦਾ ਹੀ ਆ ਹਰ ਵਕਤ, ਹੈ ਨਾ। ਤੇ ਲਓ ਜੀ, ਫਰਸ਼ ਫੁਰਸ਼ ਮੇਰੀ ਇੱਧਰ ਸਾਰੀ ਦੇਖੋ ਸਾਰੀ ਧੋ ਕੇ, ਤਾਂ ਮੈਂ ਡੇਲੀ ਧੋਣੀ ਹੁੰਦੀ ਹੈ, ਪਰ ਇੱਧਰ ਅੱਜ ਸਫਾਈ ਕੀਤੀ ਹੈ। ਇੱਥੇ ਆਪਾਂ ਟਰਾਲੀ ਲਾ ਲਾਂਗੇ, ਕਿਉਂਕਿ ਹਜੇ ਆਪਣੀ ਤੂੜੀ ਰਹਿ ਗਈ ਬਸ ਕੱਢਣ ਵਾਲੀ। ਤੇ ਕਣਕ ਦਾ ਕੰਮ ਆਪਣਾ ਕੇਰਾਂ ਨਿਬੜ ਗਿਆ ਤੇ ਬਸ ਇੱਕ ਦੋ ਦਿਨਾਂ ਤੱਕ ਲੱਗਾਂਗੇ ਡਰੰਮ ਭਰਨ। ਤੇ ਬਸ ਕੇਰਾਂ ਹੁਣ ਤਾਂ ਦੋ ਚਾਰ ਦਿਨ ਤੁਹਾਨੂੰ ਤੂੜੀ ਤੰਦ ਦੇ ਕੰਮ ਹੀ ਦਿਖਾਵਾਂਗੇ, ਕਿਉਂਕਿ ਬਸ ਤੁਹਾਨੂੰ ਪਤਾ ਹੀ ਹੈ ਖੇਤਾਂ ਦੇ ਕੰਮ ਚੱਲ ਪਏ ਆ। ਤੇ ਲਓ ਜੀ, ਕੱਲ੍ਹ ਅਸੀਂ ਆਥਣੇ ਸਾਨੂੰ 7, 8, 7:30 ਦੇ ਨੇੜੇ ਹੋ ਗਿਆ ਸੀ ਰੋਟੀ ਨੂੰ, ਪੂਰਾ ਇੱਕ ਵੇਲਾ ਹੋ ਗਿਆ ਸੀ, ਕਿਉਂਕਿ ਕੰਮ ਸੀਗੇ ਬਹੁਤ ਕਰਨ ਵਾਲੇ। ਤੇ ਲਓ ਜੀ, ਇੱਥੇ ਦੇਖੋ ਜਿਹੜੇ ਕੱਲ੍ਹ ਤੁਹਾਨੂੰ ਦਿਖਾਇਆ ਸੀ ਮੈਂ, ਆਪਣੀਆਂ ਲੱਕੜਾਂ ਲੁੱਕੜਾਂ ਪਈਆਂ ਸੀ ਤੇ ਇੱਧਰ ਆਪਣੀਆਂ ਪਾਥੀਆਂ ਪਈਆਂ ਸੀ। ਤੇ ਲਓ ਜੀ, ਸਾਰੀ ਜਗ੍ਹਾ ਬਣਾ ਕੇ ਵਿਹਲੀ ਕਰਕੇ ਵਧੀਆ ਬਣਾਤੀ ਹੈ, ਕਿਉਂਕਿ ਹੁਣ ਬਸ ਆਪਣੇ ਬੁੱਧਵਾਰ ਨੂੰ, ਅੱਜ ਤਾਂ ਦਿਨ ਹੀ ਸੰਨ 'ਚ ਹੈ, ਕੱਲ੍ਹ ਨੂੰ ਲੱਗੂਗੀ ਆਪਣੇ ਤੂੜੀ ਬਣਾਉਣ ਵਾਲੇ। ਤੇ ਨਾਲੇ ਮੈਂ ਧੋਤਾ ਟਰੈਕਟਰ, ਉਹ ਵੀ ਤੁਹਾਨੂੰ ਦਿਖਾਉਣੀ ਹੈ। ਤੇ ਲਓ ਜੀ, ਟਰੈਕਟਰ ਤਾਂ ਆਪਾਂ ਸਾਰੇ ਹੀ ਧੋਤਾ, ਵਧੀਆ ਬਣ ਗਿਆ। ਤੇ ਇਹ ਸੀ ਮੇਰੇ ਕੰਮ ਜਿਹੜੇ ਮੈਂ ਹੁਣ ਘੰਟੇ ਸਵਾ ਘੰਟੇ ਵਾਂਗੂ ਲੱਗ ਗਿਆ ਸੀਗਾ ਕਰਦੀ ਨੂੰ। ਤੇ ਲਓ ਜੀ, ਇੱਥੇ ਆਪਾਂ ਮੰਜਾ ਡਾਹ ਦਿੰਦੇ ਹੁੰਦੇ ਹਾਂ ਤੇ ਬੈਠਣ ਵਾਲਾ ਤਾਂ ਕੋਈ ਹੈ ਨਹੀਂ, ਪਰ ਊਂ ਡਾਹ ਦਿੰਦੇ ਚਲੋ, ਤੇ ਸੋਹਣਾ ਲੱਗਦਾ ਦਰਵਾਜ਼ੇ 'ਚ ਮੰਜਾ ਡਿਆ। ਪਹਿਲਾਂ ਆਪਣੀ ਵੱਡੀ ਬੇਬੇ ਹੁੰਦੀ ਸੀ, ਉਹ ਬਹਿੰਦੀ ਹੁੰਦੀ ਸੀ ਇੱਥੇ ਆ ਕੇ। ਤੇ ਚਲੋ ਜੀ, ਇਹ ਸੀ ਆਪਣੇ ਸਵੇਰ ਸਵੇਰ ਦੇ ਕੰਮ। ਤੇ ਬਸ ਹੁਣ 10 ਮਿੰਟ ਕਰਾਂਗੇ ਰੈਸਟ, ਕਿਉਂਕਿ ਅੱਜ ਚਾਹ ਪਾਣੀ ਦਾ ਕੰਮ ਹੈ ਨਹੀਂਗਾ। ਤੇ ਬਸ ਧੋਆ ਧਵਾਈ ਛਿੜਕਾ ਛਿੜਕਾਈ ਸਾਰੀ ਹੋ ਗਈ ਹੈ। ਤੇ ਬਸ ਹੁਣ ਡਰਾਮਾਂ ਨੂੰ, ਉਹ ਆਪਣਾ ਕਮਰਾ ਰਹਿ ਗਿਆ ਹਜੇ ਮੇਰਾ ਅੱਧ ਵਿਚੱਲਾ ਜਿਹਾ ਪਿਆ ਸਾਫ਼ ਕਰਨ ਵਾਲਾ, ਕਿਉਂਕਿ ਇੱਕ ਗਲਾ ਦੇਖੋ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਸਾਰੇ ਕੰਮ ਹੈਗੇ ਜਿਹੜੇ ਰੇਤੇ ਮਿੱਟੀ ਵਾਲੇ ਹੀ ਹੈ।
ਇੱਕ ਮੈਨੂੰ ਥੋੜ੍ਹੀ ਜਿਹੀ ਫੱਕ ਚੜ੍ਹਦੀ ਹੈ ਮੈਨੂੰ ਤੇ ਹਰਮਨ ਨੂੰ, ਕਿਉਂਕਿ ਗਰਦ ਵਾਲਾ ਕੰਮ ਹੀ ਹੈ ਸਾਰਾ। ਤੇ ਲਓ ਜੀ, ਇਹ ਆਪਣੇ ਕੰਮ ਤੇ ਬਸ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਦੇ ਕੰਮਕਾਰ। ਬਣੇ ਰਹੋ ਵੀਡੀਓ ਤੇ ਐਂਡ ਤੱਕ ਤੇ ਦਿਖਾਵਾਂਗੇ ਆਪਣੇ ਸਾਰੇ ਸਾਂਭਾ ਸਮਾਈ ਤੋਂ ਲੈ ਕੇ ਕੱਢਣ ਕਢਾਉਣ ਤੱਕ ਦੇ ਕੰਮ। ਤੇ ਚਲੋ ਠੀਕ ਹੈ ਜੀ।